ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਇੱਕ ਬਣਾਉਣ ਲੱਗੇ ਹਾਂ ਜੀ ਬਾਰਡਰ। ਆਪਾਂ ਅੱਜ ਬਾਰਡਰ ਦੱਸਾਂਗੇ ਬਣਾਉਣਾ ਕਿ ਕਿਵੇਂ ਬਣਾਉਣਾ ਆਪਾਂ। ਤੇ ਉਹਦੇ ਵਾਸਤੇ ਆਪਾਂ ਆਹ ਤਿੰਨ ਧਾਗੇ, ਤਿੰਨ ਲੜਾ ਕੀਤਾ ਜੀ, ਬਰੀਕ ਸੀਗਾ ਧਾਗਾ, ਆਪਾਂ ਤਿੰਨ ਲੜਾ ਕਰ ਲਿਆ ਆਹ। ਤੇ ਆਹ ਲੜ ਤਾਂ ਆਪਣਾ ਹੈਗਾ ਹੀ ਆ ਕੁੰਡੇ ਪਾਉਣ ਵਾਲਾ, ਤੇ ਆਪਾਂ ਤਿੰਨ ਲੜ ਕਰ ਲਏ ਸੀਗੇ। ਤੇ ਹੁਣ ਆਪਾਂ ਬਣਾਵਾਂਗੇ ਜੀ ਬਾਰਡਰ। ਤੇ ਬਾਰਡਰ ਬਹੁਤ ਸੋਹਣਾ ਬਣ ਕੇ ਆਉਂਦਾ। ਤੁਸੀਂ ਕੋਟੀ, ਸਵੈਟਰ, ਜੈਕਟ ਬਣਾਉਣੀ ਆ ਤਾਂ ਬਾਰਡਰ ਬਣਾਓ ਤੇ ਬਹੁਤ ਸੋਹਣਾ ਮਣਕਿਆਂ ਜਿਹਾ ਵਾਲਾ ਬਾਰਡਰ ਬਣਦਾ। ਤੇ ਚਲੋ ਜੀ, ਸਟਾਰਟ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਆਪਾਂ ਫਸਟ ਤਾਂ ਇੱਕ ਵਾਰ ਇਸ ਤਰ੍ਹਾਂ ਪਾ ਲੈਂਦੇ ਹਾਂ ਕੁੰਡਾ, ਕਿਉਂਕਿ ਆਪਣਾ ਆਹ ਪਕੜ ਬਣ ਜਾਵੇ। ਤੇ ਨਹੀਂ ਆਪਾਂ ਇੱਥੇ ਗੰਢ ਵੀ ਪਾ ਸਕਦੇ ਹਾਂ, ਜਿਵੇਂ ਆਪਾਂ ਪਾਉਣੀ ਹੋਵੇ ਇਸ ਤਰ੍ਹਾਂ ਕਰਕੇ, ਜਿਵੇਂ ਆਪਾਂ ਗੰਢ ਪਾਉਂਦੇ ਹੁੰਦੇ ਹਾਂ, ਐਂ ਵੀ ਕਰ ਲਾਂਗੇ। ਇਸ ਤਰ੍ਹਾਂ ਵੀ ਹੋ ਜਾਊਗਾ ਜੀ, ਇੱਥੇ ਸਿੰਗਲ ਵੀ ਰਹਿ ਜਾਊਗਾ ਆਹ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਪਾਉਣਾ ਵਲ। ਤੇ ਆਹ ਆਪਾਂ ਧਾਗਾ ਜਿਹੜੇ ਇਹ ਆਪਾਂ ਅੰਗੂਠੇ ਨਾਲ ਲਵੇਟਣੇ ਆ ਜੀ, ਇਸ ਤਰ੍ਹਾਂ ਨਹੀਂ ਲਵੇਟਣੇ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਲਵੇਟਣਾ। ਦੇਖੋ ਜੀ, ਫਿਰ ਇਸ ਤਰ੍ਹਾਂ ਨਹੀਂ ਲਵੇਟਣਾ ਹੈਗਾ, ਇਹਨੂੰ ਇਸ ਤਰ੍ਹਾਂ ਲਵੇਟਣਾ ਕਿ ਜਿਹੜਾ ਆਪਣਾ ਆਹ ਸਾਈਡ ਆ ਜਿਹੜੀ ਇਹ ਬਾਹਰਲੇ ਪਾਸੇ ਰਵੇ। ਤੇ ਹੁਣ ਆਪਾਂ ਇੱਥੋਂ ਦੀ ਸਿਲਾਈ ਪਾਵਾਂਗੇ। ਦੇਖੋ ਜੀ, ਇਸ ਤਰ੍ਹਾਂ ਕਰਕੇ ਆਪਾਂ ਲਵੇਟ ਲੈਣਾ ਤੇ ਇਸ ਤਰ੍ਹਾਂ ਆਪਾਂ ਸਿਲਾਈ ਪਾਉਣੀ ਆ। ਤੇ ਆਪਾਂ ਆਹ ਕੁੰਡਾ ਇਸ ਤਰ੍ਹਾਂ ਲੈ ਆਉਣਾ ਬਣਾ ਕੇ, ਤੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਖਿੱਚ ਲਵਾਂਗੇ। ਆਪਣਾ ਆ ਇਸ ਕੁੰਡੇ ਨੂੰ ਛੱਡ ਕੇ ਆਪਣੇ ਕੋਲ ਦੋ ਕੁੰਡੇ ਬਣ ਗਏ। ਫਿਰ ਆਪਾਂ ਇਸ ਤਰ੍ਹਾਂ ਵਲ ਪਾਵਾਂਗੇ ਤੇ ਇਹਨੂੰ ਅੰਗੂਠੇ ਨੂੰ ਆਪਾਂ ਇਸ ਤਰ੍ਹਾਂ ਵਲ ਪਾਵਾਂਗੇ। ਤੇ ਫਿਰ ਇੱਥੋਂ ਦੀ ਆਪਾਂ ਦੇਖੋ ਜੀ ਇਸ ਤਰ੍ਹਾਂ ਲੈ ਆਵਾਂਗੇ ਇਹਨੂੰ, ਤੇ ਇਹਨੂੰ ਆਪਾਂ ਫਿਰ ਖਿੱਚ ਲਵਾਂਗੇ ਇਸ ਤਰ੍ਹਾਂ, ਤੇ ਇਹਨੂੰ ਫਿਰ ਵਲ ਪਾਵਾਂਗੇ, ਫਿਰ ਅੰਗੂਠੇ ਦੁਆਲੇ ਇਸ ਤਰ੍ਹਾਂ ਵਲ ਪਾਵਾਂਗੇ। ਤੇ ਇਸ ਤਰ੍ਹਾਂ ਇਹਨੂੰ ਖਿੱਚ ਦਾਂਗੇ।
ਇਸ ਤਰ੍ਹਾਂ ਬਣ ਜਾਂਦਾ ਜੀ ਇਹ। ਅਤੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਵਲ ਪਾਵਾਂਗੇ ਅਤੇ ਅੰਗੂਠੇ ਦੁਆਲੇ ਇਸ ਤਰ੍ਹਾਂ ਵਲ ਪਾਉਣਾ। ਬਸ ਆਹ ਧਿਆਨ ਰੱਖਣਾ ਕਿ ਆਪਣਾ ਜਿਹੜਾ ਆਹ ਵਾਲਾ ਧਾਗਾ ਹੈਗਾ ਇਹ ਇਸ ਤਰ੍ਹਾਂ ਬਾਹਰਲੇ ਪਾਸੇ ਆ ਹੋਣਾ ਚਾਹੀਦਾ। ਜੇ ਇਸ ਤਰ੍ਹਾਂ ਪਾ ਕੇ ਵੇਖ ਲਿਓ ਭਾਵੇਂ ਤੁਸੀਂ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਜੇ ਪਾਵਾਂਗੇ ਤਾਂ ਇਸ ਤਰ੍ਹਾਂ ਨੂੰ ਖਿੱਚ ਨਹੀਂ ਪੈਣੀ, ਦੇਖੋ ਇਸ ਤਰ੍ਹਾਂ ਹੋ ਜਾਂਦਾ। ਅਤੇ ਆਪਾਂ ਇਸ ਤਰ੍ਹਾਂ ਨਹੀਂ ਪਾਉਣਾ, ਇਸ ਤਰ੍ਹਾਂ ਪਾਉਣਾ ਜੀ ਇਹਨੂੰ ਆਪਾਂ। ਹੁਣ ਜੇ ਆਪਾਂ ਇੰਨੇ ਕੁੰਡੇ ਪਾ ਲਿਆ ਅਤੇ ਹੁਣ ਆਪਾਂ ਇੱਥੇ ਇੱਕ ਕੁੰਡਾ ਇਸ ਤਰ੍ਹਾਂ ਪਾ ਲੈਂਦੇ ਹਾਂ ਅਤੇ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਇਹ ਆਹ ਕੁੰਡਾ ਆਪਾਂ ਤਾਰਾਂਗੇ, ਧਾਗਾ ਆਪਣਾ ਇੱਧਰ ਰਹੂਗਾ ਪਿੱਛੇ, ਆਹ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ, ਫਿਰ ਧਾਗਾ ਇੱਧਰ ਕਰਾਂਗੇ, ਆਹ ਕੁੰਡਾ ਉਲਟਾ ਬਣਾ ਲਵਾਂਗੇ। ਜਿਹੜਾ ਆਪਾਂ ਵਲ ਪਾਇਆ ਸੀਗਾ ਇਹਨੂੰ ਆਪਾਂ ਉਲਟੀ ਸਾਈਡ ਤੋਂ ਇਸ ਤਰ੍ਹਾਂ ਸਿੱਧਾ ਬਣਾ ਲਵਾਂਗੇ, ਆਹ ਕੁੰਡਾ ਉਲਟਾ ਬਣਾ ਲਵਾਂਗੇ। ਤੇ ਦੇਖੋ ਜੀ ਇੱਧਰ ਕਿੰਨਾ ਸੋਹਣਾ ਬਣਿਆ ਬਾਰਡਰ।
ਹੁਣ ਆਪਾਂ ਜਿਵੇਂ ਸਿੰਪਲ ਇੱਕ ਉਲਟਾ ਇੱਕ ਸਿੱਧਾ ਕੁੰਡਾ ਬਣਾਉਂਦੇ ਹੁੰਦੇ ਬਾਰਡਰ ਦਾ, ਇਸ ਤਰ੍ਹਾਂ ਆਪਾਂ ਉੱਪਰ ਬਣਾ ਲਵਾਂਗੇ। ਦੇਖੋ ਦੋਨਾਂ ਸਾਈਡਾਂ ਤੋਂ ਕਿੰਨਾ ਸੋਹਣਾ ਲੱਗਦਾ। ਦੇਖੋ ਜੀ ਕਿੰਨਾ ਸੋਹਣਾ ਲੱਗਦਾ। ਜਿਸ ਤਰ੍ਹਾਂ ਕੋਟੀ ਸਵੈਟਰ ਜੇ ਹੁਣ ਆਪਾਂ ਬਣਾਉਣੇ ਸੋਹਣੇ ਬਾਰਡਰ ਤਾਂ ਇਸ ਤਰ੍ਹਾਂ ਬਣਾ ਸਕਦੇ ਹਾਂ ਜੀ। ਹਲੋ ਜੀ, ਆਪਾਂ ਇੰਨਾ ਸਾਰਾ ਬਣਾਇਆ, ਦੇਖੋ ਬਾਰਡਰ ਕਿੰਨਾ ਸੋਹਣਾ ਲੱਗਦਾ। ਤੇ ਆਪਾਂ ਆਹ ਥੋੜ੍ਹਾ ਜਿਹਾ ਆਪਾਂ ਮੋਟੀ ਉੱਨ 'ਚ ਬਣਾਇਆ, ਮੋਟੀ ਉੱਨ 'ਚ ਵੀ ਬਹੁਤ ਸੋਹਣਾ ਲੱਗਦਾ। ਦੇਖੋ ਜੀ, ਦੋਨਾਂ ਪਾਸਿਆਂ ਤੋਂ ਹੀ ਬਹੁਤ ਸੋਹਣਾ ਲੱਗਦਾ ਜੀ। ਆਹ ਸਿੱਧਾ ਪਾਸਾ ਹੈ, ਉਲਟਾ ਪਾਸਾ ਹੈ। ਦੇਖੋ ਜੀ ਇਸ ਤਰ੍ਹਾਂ।
ਬਹੁਤ ਸੋਹਣਾ ਲੱਗਦਾ ਜੀ। ਚਲੋ ਜੀ, ਜ਼ਰੂਰ ਟਰਾਈ ਕਰਿਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਤੁਹਾਨੂੰ ਇਹ ਬਾਰਡਰ ਕਿਵੇਂ ਦਾ ਲੱਗਿਆ। ਵੈਸੇ ਬਹੁਤ ਸੋਹਣਾ ਬਾਰਡਰ ਹੈ ਜੀ, ਦੇਖੋ ਇਸ ਤਰ੍ਹਾਂ ਮੋਤੀ ਲੱਗੇ ਦਿਖਦੇ ਆ ਤੇ ਕਿਸੇ ਵੀ ਉੱਨ ਤੇ ਪਾ ਸਕਦੇ ਆਪਾਂ, ਗੂੜ੍ਹੇ ਰੰਗ ਤੇ ਵੀ, ਫਿੱਕੇ ਤੇ ਵੀ, ਹਰੇਕ ਰੰਗ ਤੇ ਬਹੁਤ ਸੋਹਣਾ ਲੱਗਦਾ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।